Hello everyone, good morning ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸੀ ਘਰ ਤੇ ਹਰਜੈਜ਼ ਦਾ ਫਸਟ ਡੇ ਸਕੂਲਿੰਗ ਦਾ, ਤੇ ਇਹਨੂੰ ਛੱਡ ਕੇ ਉਹਨੇ ਪਲੇ ਵੇ ਦੇ ਵਿੱਚ। ਦੇਖਦੇ ਅੰਦਰ ਕੀ ਕਰਦਾ, ਰੈਡੀ ਸ਼ੈਡੀ ਆ। ਤੇ ਆਪਾਂ ਇਹਨਾਂ ਨੂੰ ਟਰਾਈਸਾਈਕਲ ਤੇ ਬਿਠਾ ਕੇ ਚੱਲੀਏ ਸਕੂਲ ਤੇ ਨਾਲ ਹੀ ਇਹਨੇ ਆਪਦਾ ਟੋਏ ਚੱਕ ਲਿਆ ਤੇ ਆਪਾਂ ਉੱਥੇ ਜਾ ਕੇ ਦੇਖਦੇ ਹਾਂ ਕਿੰਨਾ ਕੁ ਇਹ ਉੱਥੇ ਬਹਿੰਦਾ ਅੱਜ। ਚਲੋ ਜੱਜੂ, ਸਾਈਕਲ ਤੇ ਬੈਠੋ ਤੇ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਕਿ ਟਿਕੂਗਾ ਵੀ ਕਿ ਨਹੀਂ। ਫਸਟ ਡੇ ਅੱਜ ਹੈ ਤਾਂ ਹਾਫ ਐਨ ਆਵਰ the class ਹੈ ਤੇ ਮੈਂ ਕਿਹਾ ਚਲੋ ਫਿਰ ਵੀ ਅੱਜ ਨੂੰ ਗੇੜਾ ਜਿਹਾ ਲਵਾ ਲਿਆਈਏ, ਅੱਧਾ ਘੰਟੇ ਦੀ ਗੱਲ ਹੀ ਆ। ਤੇ ਦੇਖੀਏ ਕੀ ਕਰਦਾ ਉੱਥੇ। ਜੱਜੂ ਪਹੁੰਚ ਗਿਆ ਸਕੂਲ ਤੇ ਹਜੇ ਜਿਹੜੀ ਕਲਾਸ ਆ ਉਹ 10:30 ਤੇ ਸਟਾਰਟ ਹੋਣੀ ਆ। ਤੇ ਹਜੇ ਆਪਾਂ ਕੁਛ ਨਹੀਂ, ਹਜੇ ਆਪਾਂ ਕੁਛ ਨਹੀਂ ਟੱਚ ਕਰ ਸਕਦੇ, ਹਜੇ ਵੇਟ ਕਰ, 10:30 ਤੇ ਕਲਾਸ ਸਟਾਰਟ ਹੋਣੀ ਹੈ। ਇਹਨੂੰ ਪਹਿਲੇ ਲੱਗ ਇੱਦਾਂ ਦਾ ਬਣਾਇਆ ਹੋਇਆ। ਹਜੇ ਕੋਈ ਵੀ ਸਟੂਡੈਂਟ ਬੱਚਾ ਆਇਆ ਨਹੀਂ ਹੈਗਾ, ਦੇਖਦੇ ਕੀ ਕਰਨ ਐਕਟੀਵਿਟੀ ਕੋਈ। ਜੈਜੋ। ਜੈਜੋ। ਨੋ ਜੈਜ, ਨੋ ਨੋ, ਜੈਜ ਜੈਜ, ਇੱਧਰ ਆ ਜਾ। ਨੋ, ਇਦਾਂ ਨਹੀਂ ਕਰਨਾ, ਪੁਸ਼ ਨਹੀਂ ਕਰਨਾ ਬੇਬੀ ਨੂੰ। ਆਪਦੀ ਸੀਟ ਤੇ ਬੈਠੋ ਜੈਜੋ, ਸੀਟ ਤੇ ਬੈਠ ਆਪਦੀ ਤੇ। ਜੈਜੋ, ਜੈਜ। ਜੱਜ ਕਰ ਅੰਮੀ। ਜੈਜ।
ਸ਼ੇਕ ਕਰੋ, ਸ਼ੇਕ ਕਰੋ। ਜੱਜੂ ਕਰ। ਜੱਜੂ ਚਲਾ ਕਰ। ਆ ਦੇ। ਜੱਜੂ ਕਰ। ਹਾਂ। ਕਰੋ, ਖੜਾ ਹੋ ਕੇ ਖੜਾ ਕਰ, ਕਰ। ਜੰਪ ਕਰ, ਜੰਪ। ਸ਼ੇਕ। ਜੱਜੂ ਸ਼ੇਕ ਕਰ। ਗਾਇਜ਼, ਦੁਪਹਿਰ ਦੇ ਵੱਜ ਗਏ ਸੀ 2 ਤੇ ਹਰਜੈਜ਼ ਸਕੂਲੋਂ ਆ ਗਿਆ ਨੇ, ਚੇਂਜ ਚੂੰਜ ਕੀਤਾ, ਆ ਕੇ ਬ੍ਰੇਕਫਾਸਟ ਕੀਤਾ, ਗੁਰਦੀਪ ਜੀ ਨੇ ਬ੍ਰੇਕਫਾਸਟ ਕੀਤਾ। ਰੈਡੀ ਹੋ ਕੇ ਅਸੀਂ ਚੱਲੇ ਵਾਲਮਾਰਟ। ਆਹ ਸਟਰੋਲਰ ਲਿਆਂਦਾ ਸੀ ਹਰਜੈਜ਼ ਦਾ, ਜਿਹੜਾ ਲਾਸਟ ਮੇਬੀ ਵਲੌਗ ਦੇ ਵਿੱਚ ਅਸੀਂ ਦਿਖਾਇਆ ਹੋਊਗਾ, ਤੇ ਇਹ ਰਹਿ ਗਿਆ ਛੋਟਾ ਇਹਦੇ ਲਈ, ਕਿਉਂਕਿ ਇਹ ਹੈਗਾ ਸਿਰਫ 15 ਟੂ 18 ਕੇਜੀਸ ਲਈ। ਹਰਜੈਜ਼ ਦਾ ਵੀ ਜਿਹੜਾ weight ਆ ਅਰਾਊਂਡ 17 ਟੂ 18, ਇਸ ਕਰਕੇ ਇਹਦੇ ਵਿੱਚ ਨਾ ਪੂਰਾ ਪੂਰਾ ਹੀ ਉਹ ਆ ਰਿਹਾ ਸੀਗਾ। ਤੇ ਮੰਮਾ ਕਹਿੰਦੇ ਵੀ ਨਹੀਂ, ਬਾਹਲਾ ਫਿੱਟ ਨਹੀਂ ਹੈਗਾ, ਵੀ ਛੋਟਾ ਲੱਗ ਰਿਹਾ ਵਾ। ਤੇ ਕਿਉਂਕਿ ਬੱਚੇ ਤਾਂ ਮਹੀਨੇ 2 ਮਹੀਨੇ ਬਾਅਦ ਵੱਧਦੇ ਰਹਿੰਦੇ। ਮੰਮੀ ਕਹਿੰਦੇ ਵੀ ਫਿਰ ਇਹਦਾ ਫਾਇਦਾ ਕੋਈ ਨਹੀਂ ਹੈਗਾ, ਮੋੜ ਆਓ। ਤੇ ਹੁਣ ਅਸੀਂ ਲਾਸਟ ਵੀਕ ਲਿਆਂਦਾ ਸੀ ਤੇ ਅੱਜ ਇਸ ਨੂੰ ਰੱਖ ਕੇ ਮੁੜ ਕੇ ਆਈਏ। ਤੇ ਕਾਰ ਵੀ ਬਹੁਤ ਗੰਦੀ ਪਈ ਸੀ, ਮੇਬੀ ਮੁੜਦੇ ਗੁਰਦੀਪ ਜੀ ਕਾਰ ਵਾਸ਼ ਕਰਾ ਲਈਏ ਨਾ ਇੱਕ ਵਾਰ। ਤੇ ਕੂਪਨ ਦਾ ਵੀ ਯੂਜ਼ ਕੀਤਾ ਪਿਆ ਉਹਦੇ। ਹਰਜੈਜ਼ ਕਿਵੇਂ ਪਾਣੀ 'ਚ ਹੱਥ ਪਾਉਣ ਲੱਗਿਆ। ਪਿੱਛੇ ਨੈਪੀ ਸਾਰੀ ਦਿਖਦੀ ਹੈ ਤੇਰੀ। ਬੈਠ, ਖੜਾ ਹੋ, ਖੜਾ ਖੜਾ। ਚੱਲ ਕਾਰ 'ਚ ਪਿੱਛੇ ਨਾ, ਚੱਲ ਚੱਲੀਏ ਜੀ। ਗਾਇਜ਼, ਗਰੋਸਰੀ ਹੋ ਗਈ ਡਨ ਤੇ ਜੈਜ਼ ਨੂੰ ਲੱਗੀ ਸੀ ਭੁੱਖੀ ਭੁੱਖੀ, ਤੇ ਤੁਹਾਨੂੰ ਦਿਖਾਉਣੀ ਘਰੇ ਜਾ ਕੇ ਕੀ ਲਿੱਤਾ। ਥੋੜਾ ਹੀ ਸਮਾਨ ਸੀਗਾ। ਗੁਰਦੀਪ ਜੀ ਖੜੇ ਲਾਈਨ ਦੇ ਵਿੱਚ ਮੈਕ ਫਰਾਈਜ਼ ਲੈਣ ਲਈ ਤੇ ਜੈਜੂ ਪੀ ਰਿਹਾ ਕੋਕੀ ਕੋਕੀ। ਭੁੱਖ ਲੱਗੀ ਪਈ ਸੀ ਇਹਨੂੰ। ਜੈਜੋ, ਲਾਈਕ ਕੀਤਾ? ਗਾਇਜ਼, ਗਰੋਸਰੀ ਹੋ ਗਈ ਡਨ ਤੇ ਜੈਜੂ ਨੇ ਖਾਦਾ ਮੈਕ ਵੈਜੀਸ, ਮੈਕ ਵੈਜ ਨਹੀਂ, ਸੌਰੀ, ਮੈਕ ਫਰਾਈਜ਼ ਤੇ ਪੀਤਾ ਕੋਕ। ਇਹਨੂੰ ਅੱਜ ਨਾ ਕਿਤੇ ਵੈਜੀ ਥੋੜ੍ਹੀਆਂ ਆਪਣੀਆਂ ਵੈਜੀ ਆ ਗਿਆ, ਫਰਾਈਜ਼ ਥੋੜ੍ਹੀਆਂ ਘੱਟ ਸਵਾਦ ਲੱਗੀਆਂ। ਕੋਈ ਮੇਬੀ ਸਾਲਟਡ ਘੱਟ ਸੀ, ਕਈ ਵਾਰ ਜ਼ਿਆਦਾ ਸਾਲਟਡ ਵੀ ਹੁੰਦੀ ਆ, ਅੱਜ ਘੱਟ ਸੀਗੀਆਂ, ਇਹਨੇ ਖਾਧੀਆਂ।
ਸਾਲਟਡ ਘੱਟ ਸੀ।
ਹਾਂ, ਸਾਲਟ ਨਹੀਂ ਸੀ ਜ਼ਿਆਦਾ ਤੇ ਕੋਕ ਵੀ ਇਹਨੇ ਅੱਜ ਇੰਨਾ ਪੀਤਾ ਨਹੀਂਗਾ।
ਤੇ ਅੱਗੇ ਨੇ 12 ਵਜੇ ਦਾ ਪਰਾਂਠਾ ਖਾਧਾ ਹੋਇਆ, 4 ਵੱਜ ਗਏ ਨੇ ਹੁਣ ਦੁਪਹਿਰ ਦੇ, ਤੇ ਇਹਨੂੰ ਐਂ ਸੀ ਭੁੱਖ ਲੱਗੀ ਹੋਣੀ ਤੇ ਰੋਈ ਜਾਂਦਾ ਸੀਗਾ, ਪਰ ਇਹਨੇ ਨਹੀਂ ਇੰਨਾ ਖਾਧਾ ਨਹੀਂ ਹੈਗਾ। ਤੇ ਹੁਣ ਸਾਨੂੰ ਵੀ ਭੁੱਖ ਲੱਗੀ ਹੋਈ ਸੀ, ਅਸੀਂ ਵੀ 12 ਵਜੇ ਦਾ ਬ੍ਰੇਕਫਾਸਟ ਲੰਚ ਮਿਕਸ ਕੀਤਾ ਹੋਇਆ ਤੇ ਹੁਣ 4 ਵੱਜ ਗਏ ਸੀ। ਵੈਸੇ ਤਾਂ ਘਰੇ ਚਾਹ ਦਾ ਟਾਈਮ ਸੀ। ਮੈਂ ਕਿਹਾ ਕੱਲ ਦੀ ਮੈਂ ਕਹਿ ਰਹੀ ਹਾਂ, ਮੈਂ ਕਿਹਾ ਗੋਲ ਗੱਪੇ ਖਵਾ ਦਿਓ, ਗੋਲ ਗੱਪੇ ਖਵਾ ਦਿਓ, ਤੇ ਖਵਾਈ ਨਹੀਂ ਇਹਨਾਂ ਨੇ। ਤੇ ਕਹਿੰਦੇ ਚੱਲ ਅੱਜ ਤੈਨੂੰ ਖਵਾਉਣੇ ਆ ਗੋਲ ਗੱਪੇ।
ਵੀ ਅੱਜ ਵੀ ਨਹੀਂ ਖਵਾਉਣੇ ਤੈਨੂੰ।
ਕਿਉਂ? ਹੁਣ ਤਾਂ ਕਹਿ ਕੇ ਹਟੇ।
ਕੀ?
ਗੋਲ ਗੱਪੇ।
ਮੇਰਾ ਕੀ ਪਤਾ ਕਦੋਂ ਮੁੱਕਰ ਜਾ।
ਮੁੱਕਰੇ ਬਹੁਤ ਛੇਤੀ ਨਾਲ। ਤੇ ਕਹਿੰਦੇ ਹੁਣ ਮੈਂ ਲੈ ਕੇ ਚੱਲਿਆ ਵੀ ਇੱਧਰ ਨਾ ਇੱਕ ਕਿ ਔਨ ਰੋਡ he stall ਲੱਗੀ ਹੁੰਦੀ ਆ, ਕੋਈ ਰੈਸਟੋਰੈਂਟ ਨਹੀਂ ਕੁਛ, ਮਤਲਬ ਇਦਾਂ ਦਾ ਨਹੀਂ ਹੈਗਾ, ਮਤਲਬ ਔਨ ਰੋਡ ਦੇ ਸਾਈਡ ਤੇ ਇੱਕ ਸਟਾਲ ਲਾਈ ਹੁੰਦੀ, ਜਿਵੇਂ ਆਪਣੇ ਇੰਡੀਆ ਸਟਾਲਾਂ ਲੱਗੀ ਹੁੰਦੀ ਸੀ ਉਦਾਂ ਹੀ ਔਨ ਰੋਡ he style stall ਲੱਗੀ ਹੋਈ ਹੈ। ਮੈਂ ਪਤਾ ਨਹੀਂ ਕੀ ਬੋਲੀ ਜਾਂਦੀ ਹਾਂ। ਤੇ ਰੇਡ ਸਟਾਲ ਕਿਹਾ ਮੈਂ ਕਿਹਾ ਔਨ ਰੋਡ ਤੇ ਹੀ, ਰੋਡ ਤੇ ਲੱਗੀ ਹੋਈ ਆ, ਸਾਈਡ ਤੇ ਹੀ ਆ ਰੋਡ ਤੇ, ਵੀ ਕੋਈ ਰੈਸਟੋਰੈਂਟ ਨਹੀਂ ਹੈਗਾ, ਕੁਝ ਹੋਟਲ ਨਹੀਂ ਹੈਗਾ ਉੱਥੇ ਆ।
ਰੋੜੀ ਕਿ ਰੇੜੀ?
ਮਤਲਬ ਮੈਂ ਦੱਸ ਰਹੀ ਹਾਂ ਵੀ ਕੱਲੀ ਸਟਾਲ ਹੀ ਲੱਗੀ ਹੋਈ ਹੈ ਛੋਟੀ ਜੀ ਵੀ। ਉੱਥੇ ਅਸੀਂ ਬਹੁਤ ਵਾਰ ਚ ਮੂਹਰੇ ਦੀ ਲੰਘੇ ਆ ਤੇ ਉੱਥੇ ਇੰਨਾ ਰਸ਼ ਹੁੰਦਾ ਆ ਨਾ ਬਹੁਤ ਜ਼ਿਆਦਾ, ਇਸ ਕਰਕੇ ਗੁਰਦੀਪ ਜੀ ਕਹਿੰਦੇ ਆ ਰਹਿਣ ਦੇ ਵੀ ਇੰਨਾ ਰਸ਼ ਆ, ਕਿੱਥੇ ਲਾਈਨ 'ਚ ਖੜਾਂਗੇ, ਕਿਉਂਕਿ ਉਹ ਹੁਣੀ ਮਤਲਬ 3-4 ਕੁ ਮਹੀਨੇ ਹੀ ਹੋਏ ਆ ਸਟਾਲ ਨੂੰ। ਪਹਿਲਾਂ ਪਹਿਲਾਂ ਨਹੀਂ ਰਸ਼ ਹੁੰਦਾ ਸੀ ਕੋਈ, ਨਵੀਂ ਨਵੀਂ ਤੇ ਕੋਈ ਜਾਂਦਾ ਨਹੀਂ ਇੰਨਾ। ਤੇ ਹੁਣ ਮੈਂ ਜਦੋਂ ਵੀ ਲੰਘਦੇ ਆ ਤੇ ਹਰ ਵਾਰੀ ਇੰਨਾ ਰਸ਼ ਹੀ, ਕਹਿੰਦੇ ਰਸ਼ ਇੰਨਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਹੁਣ ਅੱਜ ਵੀ ਪਤਾ ਨਹੀਂ ਕਿੰਨਾ ਕੁ ਰਸ਼ ਹੋਊ, ਪਰ ਅਸੀਂ ਜਾ ਕੇ ਦੇਖਦੇ ਹਾਂ, ਫਿਰ ਖਾਵਾਂਗੇ ਗੋਲ ਗੱਪੇ। ਕਿੰਨੇ ਖਾਓਗੇ?
ਕੀ ਖਾਵਾਂਗੇ?
ਗੋਲ ਗੱਪੇ ਕਿੰਨੇ ਖਾਓਗੇ? ਕਿੰਨੇ? 5?
30।
30? ਹੋ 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 30। ਮੇਰੀ ਕਪੈਸਿਟੀ 7, 8, 10 ਤੱਕ ਮੈਂ ਖਾ ਸਕਦੀ ਹਾਂ। ਚਲੋ ਤੁਹਾਡੀ 30 ਹੈ।
30।
ਚੱਲ ਦੇਖਦੇ ਗਾਇਸ, ਜੇ 30 ਗੋਲ ਗੱਪਿਆਂ ਦੇ ਨਾਲ ਚੈਲੰਜ ਕੀਤੇ, 30 ਗੋਲ ਗੱਪੇ ਖਾ ਲੈਣਗੇ ਕਿ ਨਹੀਂ ਇਹ? ਗਾਇਸ, ਖਾਣ ਜਾਂਦੇ ਸੀ ਗੋਲ ਗੱਪੇ ਤੇ ਗੁਰਦੀਪ ਜੀ ਕਹਿੰਦੇ ਪਹਿਲਾਂ ਡਾਲਰਾਮਾ ਚੱਲਦੇ ਹਾਂ। ਹੁਣ ਡਾਲਰਾਮਾ ਇਹਨਾਂ ਨੇ ਨਾ ਟਾਈਆਂ ਜਿਹੀ ਲੈਣੀਆਂ ਸੀ ਟਰੱਕ ਦੇ ਤਾਂ ਵਾਇਰਸ ਉਹ ਕਰਨ ਦੇ ਲਈ, ਤੇ ਇਸ ਕਰਕੇ ਜਿਹੜਾ ਤੇਰੀ ਫੇਵਰੇਟ ਲੋਕੇਸ਼ਨ ਹੈ ਜੈਜ਼ ਦੇ ਡਾਲਰਾਮਾ ਕੈਂਡੀਜ਼ ਲੈਣ ਲਈ। ਪਾਪਾ ਨੇ ਪਹਿਲਾਂ ਹੀ ਬਕਟ ਚੱਕ ਲਈ। ਚਲੋ ਚਲੋ, ਹਾਂਜੀ ਆ ਲੈ ਲਓ। Least knowledge about it. ਉਹ ਜੈਜ਼ ਦੇਖ ਲਓ ਕਿਵੇਂ ਢੇਰ ਲਾਈ ਬੈਠਾ।
ਡੱਬਾ ਲੈ ਲਾ, ਡੱਬਾ ਕਿਹੜਾ ਸੀ ਪਹਿਲਾਂ?
ਮੈਂ ਡੱਬਾ ਦੇਖਦੀ ਹਾਂ। ਗੁਰਦੀਪ ਜੀ, ਆਪਾਂ ਸੱਚ ਓਕੇ ਓਕੇ ਪਾਉਣ ਡੱਬੀਆਂ ਦੀ ਨਾ ਲੈ ਲਈ, ਛੋਟੀਆਂ ਜਿਹੀਆਂ ਜਿਹੜੀਆਂ ਆਪਣੀਆਂ ਹੁੰਦੀਆਂ ਰਹਿੰਦੀਆਂ ਹਨਾ।
ਆਹਾ ਆਹਾ, ਲੈ ਲਾ ਆਹ।
ਹਾਂ, ਨਿੱਕੀਆਂ ਨਿੱਕੀਆਂ ਜਿਹੀਆਂ ਕਿੰਨੀਆਂ ਸੋਹਣੀਆਂ ਨੇ ਗਾਇਸ।
ਆ ਹੁਣ ਆ ਚੱਕ ਲੈ ਨਾਲੇ।
ਡਾਲਰਾਮਾ ਚ ਤਾਂ ਆ ਕੇ ਨਾ ਐ ਲੱਗਦਾ ਵੀ ਸਾਰੀ ਚੀਜ਼ ਹੀ ਬਾਈ ਕਰ ਲਈਏ, ਡੱਬੀਆਂ ਡੁੱਬੀਆਂ, ਇੰਨਾ ਸੋਹਣਾ ਲੱਗਦਾ ਹਨਾ। ਆਹ ਕਿੰਨੇ ਸੋਹਣੇ ਸੋਹਣੇ ਬੋਟਲਸ ਨੇਗੀਆਂ, ਇਹਦੇ ਵਿੱਚ ਮਕਿਆਟੋ ਵਗੈਰਾ ਬਣਾ ਕੇ ਪੀਣ ਨੂੰ ਕਿੰਨਾ ਵਧੀਆ ਲੱਗਦਾ ਨਾ, ਪਰ ਘਰੇ ਹੁੰਦੇ ਹੀ ਨਹੀਂ, ਕੀ ਕਰੀਏ। ਜੱਜੂ ਲਈ ਲੈਣੀ ਹੈ ਕੋਈ?
ਤੇ ਵਾਲਮਾਰਟ ਚ ਪੇਂਟ ਲੈਣਾ ਸੀ ਵਾਈਟ।
ਗਾਇਸ, ਹੈਲੋਵੀਨ ਕਰਕੇ ਕੈਂਡੀਜ਼, ਕੈਂਡੀਜ਼ ਤੇ ਡੈਕੋਰੇਸ਼ਨ। ਮੱਕੜੀ ਜੀ ਲੈ ਕੇ ਜਾਣੀ ਘਰੇ ਰੱਖਣ ਉਧਰ ਨੇ ਉਹ।
ਆ ਵੀ ਦੇਖ ਲੈਣਾ, ਟਰਾਈ ਕਰਕੇ।
ਦੇਖ ਲਾ, ਮੂੰਹ ਮਾਂ ਦੇ ਲਾਉਣੇ ਹੈਲੋਵੀਨ ਨੂੰ ਆਪਾਂ। ਗਾਇਸ, ਆ ਬੰਦੇ ਨੇ ਇੱਕ ਚੀਜ਼ ਕਹਿ ਕੇ ਮੈਨੂੰ ਇੰਨੇ ਫਰਾਡ ਦੇ ਵਿੱਚ ਕਰਕੇ ਨਾ, ਇੱਕ ਕਹਿ ਕੇ ਇੰਨੀਆਂ ਚੀਜ਼ਾਂ ਲੈ ਲਈਆਂ। 170 ਦੀ ਆ ਇੱਕ। ਕਿੱਡਾ ਝੂਠਾ ਬੰਦਾ ਦੇਖ ਲਓ, ਇਹ ਝੂਠਾ ਇਨਸਾਨ ਆ। ਮੇਰਾ ਘਰ ਵਾਲਾ ਝੂਠਾ ਇਨਸਾਨ ਹੈ।
ਰਹਿਣ ਦਿੰਦੇ ਆ।
ਇਹ ਤਾਂ ਕਦੇ ਜਮਾ ਹੀ ਉਹ ਨਹੀਂ, ਇਹ ਤਾਂ ਉਹ ਹੁੰਦੀ ਹੈ ਗੁੱਦ ਜੀ।
ਰੱਖ ਦੇ ਬਾਈ।
ਤਾਂ ਗੁੱਦ ਜੀ ਆ। ਮੈਂ ਆ ਡੱਬੇ ਤੇ ਗਾਇਸ, ਇੱਕ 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 ਲਈ ਤੇ ਪਿਕਲ ਲਈ, ਇੱਕ ਘਿਓ ਲਈ। ਉਹ ਆਪਣਾ ਨਾ ਛੋਟੀ ਹੈ ਥੋੜੀ ਤੇ ਪਿਕਲ ਜ਼ਿਆਦਾ ਵੱਡੀ ਆ, ਤੇ ਮੈਨੇਜ ਕਰ ਲਾਂਗੇ ਹੁਣ। ਜੈਜੂ ਨੇ ਲਿੱਤਾ ਆਹ। ਜੈਜੂ ਲੈ ਕੇ ਜਾਣਾ, ਕ੍ਰਿਸਮਸ ਤੱਕ ਬਚਾ ਲੇਗਾ। ਪੋਲੀਥੀਨ ਤਾਂ ਲਿਆਂਦਾ ਨਹੀਂ, ਆਪਾਂ ਨੂੰ ਲੈਣਾ ਪੈਣਾ ਨਾ।
ਛੋਟਾ ਲੈ।
ਛੋਟਾ ਲੈ ਲਓ। ਦੇਖੋ। ਚੀਜ਼। ਗਾਇਸ, ਪਹੁੰਚ ਗਿਆ ਗੋਲਗੱਪੇ ਖਾਣ। ਜੈਜੂ ਕੱਢ ਰਿਹਾ ਗੇੜੇ। ਗੁਰਦੀਪ ਇਹਨੇ ਨਾ ਜੈਜ ਨੇ ਉਹ ਲੈ ਲਈ, ਕ੍ਰਿਸਮਸ ਵਾਲੀ ਬੈਲ ਜੀ ਲੈ ਲਈ। ਹੁਣ ਗੁਰਦੀਪ ਜੀ ਕਹਿੰਦੇ ਨਾਚ ਕੇ ਤੇਰਾ ਗਲ ਚ ਪਾ ਕੇ ਤੇਰਾ ਪੂਰੀ ਸਟਰੀਟ ਤੇ ਗੇੜਾ ਦਵਾਊ ਤੇਰਾ। ਹਰ ਇੱਕ ਚੀਜ਼ ਨੂੰ ਜਾ ਕੇ ਹੱਥ ਪਾ ਲੈਂਦਾ। ਆਈ ਕਰੋਗੇ, ਸਾਰੇ ਸਟਰੀਟ 'ਚ ਗੇੜਾ ਦਵਾਓਗੇ ਨੂੰ ਵੀ ਸਭ ਕੋ ਮਿਲੇ।
ਤੈਨੂੰ ਵੀ।
ਮੈਨੂੰ ਕਾਹਦੇ, ਮੈਂ ਕਿਹੜਾ ਦਿੱਤੀ ਆ? ਮੇਰਾ ਤਾਂ ਐਜ਼ ਅ ਮਦਰ ਫਰਜ਼ ਆ ਤੇ ਉਹ ਕਰਨ ਦਾ ਪੂਰਾ ਸ਼ੌਂਕ, ਜਿਹੜੀ ਵੀ ਚੀਜ਼ ਚਾਹੀਦੀ ਆ ਉਹਨੂੰ। ਗੁਰਦੀਪ ਜੀ ਕਹਿੰਦੇ ਪਹਿਲਾਂ ਮੈਂ ਟਰਾਈ ਕਰਦਾ, ਦੇਖਦੇ 30 ਗੋਲ ਗੱਪੇ ਦਾ ਚੈਲੰਜ ਪੂਰਾ ਕਰ ਸਕਦੇ ਕਿ ਨਹੀਂ। ਖਾਓਗੇ 30? 30 ਖਾਓਗੇ ਪੂਰੇ?
ਹਾਂ।
ਲੈ।
पानी भाई तीनों दो।
ਕਿਵੇਂ?
ਪਾਣੀ ਪੁੱਛਦੇ ਨੇ ਵੀ ਕਿਹੜਾ ਲੈਣਾ ਵਾ।
ਸਪਾਈਸੀ ਕਰ ਦਿਓ।
ਜੱਜੂ, ਤੂੰ ਵੀ ਖਾਣਾ? ਗੁਰਦੀਪ ਜੀ, ਹੋ ਗਏ ਸਟਾਰਟ? ਕਿੱਦਾਂ, ਵਧੀਆ? ਸੈਕਿੰਡ ਆ?
ਤੀਜਾ।
ਦੂਜਾ ਵਾ, ਝੂਠ ਬੋਲਦੇ ਆ। 30 ਦਾ ਮੈਂ ਦੇਖਦੀ ਆ, ਮੈਂ ਜੈਜ਼ ਦਾ ਵੀ ਨਾਲ ਨਾਲ ਧਿਆਨ ਰੱਖਣਾ। ਚੱਲ ਹਾਂ, ਬਲੇਡ, ਬਲੇਡ, ਬਲੇਡ ਨਹੀਂ, ਬਲੇਡ ਨਹੀਂ ਸੱਚ, ਉਹ ਆ ਪੇਪਰ ਦਾ ਵਾ। ਮੈਂ ਇੱਕ ਬੇਲਪੁਰੀ ਵੀ ਬਣਵਾ ਲਾਂ ਜਾਨੂੰ ਹੈ ਖਾਣੀ।
ਤੂੰ ਵੀ ਕਰ ਲਾ।
ਮੈਨੂੰ ਹਰਜੈਜ਼ ਦਾ ਧਿਆਨ ਆ, ਮੈਨੂੰ ਤਾਂ ਗਾਰਬੇਜ ਵੱਲ ਜਾਈ ਜਾਂਦੇ ਕਿਤੇ ਨਾ ਕਿਤੇ। ਹੈਲੋ ਕਰਦੇ।
ਜੱਜੂ, ਜੱਜੂ। ਲਵਲੀ, ਕਿੰਨੇ ਖਾ ਗਈ?
ਦੂਜਾ ਹਜੇ।
ਹੈਂ?
ਤੁਸੀਂ ਅੱਠ ਖਾਧੇ, 30 ਦੀ ਜਗ੍ਹਾ ਤੇ 22 ਘੱਟ ਰਹੇ।
ਮੈਂ ਤਾਂ ਹੋਰ ਵੀ ਖਾ ਲੂੰ। ਕਿੰਨੇ ਖਾਏਂਗੀ? 40?
ਮੇਰੇ
ਪਾਣੀ ਠੰਡਾ ਕਰਕੇ ਦੰਦ ਠਾਰਦੇ ਨੇ।
ਠੰਡਾ ਤਾਂ ਨਹੀਂ, ਠੀਕ ਆ।
ਮੰਮੀ, ਮੈਨੂੰ ਲੱਗਦਾ ਸਪਾਈਸੀ ਖਾ ਕੇ ਦੇਖ ਲਾ। ਇਹ ਸਪਾਈਸੀ ਕਰਦੇ ਨੇ। ਨਹੀਂ, ਖਾ ਕੇ ਦੇਖ, ਇੰਨਾ ਸਪਾਈਸੀ ਨਹੀਂ ਹੈਗਾ ਸੱਚੀ। ਖੱਟਾ ਮਿੱਠਾ ਜ਼ਿਆਦਾ ਵਧੀਆ, ਉਹਦਾ ਟੇਸਟ ਲਈ ਕਹਿਣਾ ਮੈਂ।
ਸਪਾਈਸੀ ਕਰ ਦੋ।
ਦੇਖ, ਇੰਨਾ ਸਪਾਈਸੀ ਨਹੀਂ ਹੈਗਾ, ਹੈ ਹੀ ਨਹੀਂ, ਹੈਨਾ? ਖੱਟਾ ਮਿੱਠਾ ਜ਼ਿਆਦਾ ਵਧੀਆ ਨਾ। ਬਸ।
ਹਾਂ, ਮੈਂ ਤਾਂ ਆਪਣੇ ਸੱਤ ਅੱਠ ਕਿਹਾ ਸੀ, ਮੈਂ ਕਿੰਨੀ ਖਾਧੇ।
ਮੈਂ ਇੱਕ ਪਲੇਟ ਬਾਅਦ ਚ ਖਾਊਂ, ਪਹਿਲਾਂ ਤੂੰ ਖਾ ਲਾ।
ਬਸ।
ਹੈਂ?
ਵੀਡੀਓ ਬਸ।
ਕਿਆ? ਹਾਂ।
ਗੁਰਦੀਪ ਜੀ ਲੱਗੇ ਦੁਬਾਰਾ ਖਾਣ। ਜੱਜੂ ਇੱਧਰ। ਕਹਿੰਦੇ ਮੇਰੇ ਇੱਕ ਪਲੇਟ ਨਾਲ ਕੁਛ ਨਹੀਂ ਬਣਿਆ, ਹੁਣ ਦੁਬਾਰਾ ਸਟਾਰਟ ਹੋਏ ਰਹੇ, ਦੇਖਦੇ ਹਾਂ ਹੁਣ ਕਿੰਨਾ ਦਾ ਚੈਲੰਜ ਪੂਰਾ ਕਰਦੇ ਆ। ਬੋਲੇ, ਇੱਕ ਪਲੇਟ ਖਾਓਗੇ ਹੋਰ? ਹੈਂ? ਹੁਣ ਗੋਲ ਗੱਪੇ ਹੋ ਗਏ ਡਨ ਤੇ ਆਪਾਂ ਹੁਣ ਖਾਣ ਲੱਗੇ ਭੇਲ ਪੂਰੀ। ਗਾਇਜ਼, ਅੱਜ ਤਾਂ ਪੂਰੀਆਂ ਰੌਣਕਾਂ ਲੱਗੀਆਂ ਨੇ, ਇੱਕ ਜਗ੍ਹਾ ਤੋਂ ਨਿਕਲਦੇ ਦੂਜੀ ਜਗ੍ਹਾ ਤੇ ਵੜਦੇ ਆ। ਕੋਈ ਅਸੀਂ ਅੱਜ ਗਰੋਸਰੀ ਸਟੋਰ ਨਹੀਂ ਛੱਡਿਆ, ਕੋਈ ਜਗ੍ਹਾ ਨਹੀਂ ਛੱਡੀ ਹੈ ਨਾ ਅੱਜ ਜਾਣ ਤੋਂ ਆਪਾਂ। ਹੁਣ ਆ ਗਏ ਏਸ਼ੀਅਨ। ਗੁਰਦੀਪ ਜੀ ਕਹਿੰਦੇ ਨਾਲ ਦੀ ਨਾਲ ਆਪਾਂ ਸਵੇਰੇ ਪੀਣਾ ਵਾ ਜੂਸ ਫਰੈਸ਼ ਗਾਜਰ ਔਰੇਂਜ ਦਾ, ਤੇ ਆਪਾਂ ਲੈ ਚੱਲੀਏ ਹੁਣ ਉਹ, ਹਨਾ। ਨਾਲ ਜੱਜੂ ਦੀ ਕੁਕੀਜ਼ ਵੀ ਲੈਣ ਆਉਣੀਆਂ ਸੀ, ਉਹ ਕੁਕੀਜ਼ ਦਾ ਬਿਨਾਂ ਤਾਂ ਵਿਚਾਰਾ।
ਕੇਕ ਵੀ।
ਕੇਕ ਨਹੀਂ ਗੁਰਦੀਪ ਜੀ ਨੇ ਹੁਣ ਲਾਈਕ ਕਰਦਾ ਕੁਕੀਜ਼ ਵੱਧ। ਹਾਂ, ਕੇਕ ਨਹੀਂ, ਮੰਮੀ ਕਹਿੰਦੀ ਕੁਕੀਜ਼ ਵੱਧ ਵਧੀਆ ਲੱਗਦੀਆਂ ਹੁਣ ਇਹਨੂੰ।
ਗਾਇਸ, ਆ ਗਏ ਸੀ ਘਰੇ ਤੇ ਬਹੁਤ ਟਾਇਰਡ ਹੋ ਗਏ। ਥੋੜਾ ਬਹੁਤਾ ਜੋ ਸਮਾਨ ਅਸੀਂ ਵਾਲਮਾਰਟ ਤੋਂ ਬਾਈ ਕੀਤਾ ਸੀ, ਆ ਲਿਆਂਦਾ ਤੇ ਅੱਜ ਡਬਲ ਕਰਦੇ ਆ। ਡੰਮੀਆਂ ਅੱਜ ਇੰਨੀਆਂ ਖਾਂਦਾ ਨਾ, ਹੁਣ ਤੇ ਡੰਮੀਆਂ ਅੱਗੇ ਲਿਆਂਦੀਆਂ ਨਹੀਂ। ਮੈਂ ਇੱਕ ਵਾਰ ਇੱਕ ਤਿੰਨ ਵਾਲਾ ਪੈਕ ਲਿਆਂਦਾ ਵਾ ਤੇ ਇੱਕ ਆਹ ਦੋ ਵਾਲਾ ਪੈਕ। ਲਾਸਟ ਬਚ ਗਈ ਸੀ ਰਾਤ ਨੂੰ ਇਹ ਵੀ ਕੱਲ, ਤੇ ਉਹ ਵੀ ਇਹਨੇ ਨਾ ਦੰਦਾਂ ਨਾਲ ਖਿੱਚ ਖਿੱਚ ਕੇ ਤੋੜਤੀ ਆ। ਤੇ ਇੱਕ ਜੈਰੀ ਦਾ ਲਿਆਂਦਾ ਮੈਂ ਸੂਟ ਵੈਲਵਟ ਦਾ ਕੁਝ ਲਿਆ ਆ ਹੁਣ ਤੇ। ਬਾਕੀ ਹੋਰ ਬਸ ਆਹੀ ਸੀਗਾ, ਇੱਕ ਤਾਂ ਸਾਰੇ ਸੀਗੇ ਤੇ ਇੱਕ ਇਹ ਹੋਇਆ ਸੀਗਾ। ਹੁਣ ਮੈਂ ਖਾਲੀ ਕਰਦੇ ਸਮਾਨ ਥੋੜਾ ਜਿਹਾ ਲਿਆਂਦਾ ਥੋੜਾ ਘਰ ਥੋੜਾ। ਤੇ ਮੇਕਅਪ ਕਰਨਾ ਇੰਨਾ ਔਖਾ ਲੱਗਦਾ ਕੱਲ੍ਹ ਟਾਈਮ ਦਾ ਪਤਾ ਹੀ ਨਹੀਂ ਲੱਗਦਾ, ਇੰਨਾ ਟਾਈਮ ਲੱਗ ਜਾਂਦਾ। ਇੱਕ ਮੈਂ ਲਿਆਂਦਾ ਐਲਫ ਦਾ, ਇੱਧਰ ਨੂੰ ਐਲਫ ਦਾ ਬਲਸ਼ਰ ਲਿਆਂਦਾ ਵਾ, ਲਿਕੁਇਡ ਬਲਸ਼। ਮੈਂ ਕਿਸੇ ਪਾਊਡਰ ਬਲਸ਼ ਯੂਜ਼ ਕਰਦੀ, ਮੈਂ ਕਿਹਾ ਇਸ ਵਾਰ ਲਿਕੁਇਡ ਵਾਲਾ ਯੂਜ਼ ਕੀਤਾ ਜਾਵੇ। ਤੇ ਆਹ ਜਿਹੜਾ ਮੈਂ ਸਪੈਸ਼ਲ ਕਾਸਟਕੋ ਗਈ ਸੀ, ਆਹ ਸੀਗਾ ਉਹ ਕਰੀਮ ਆਪਣੀ ਬੂਸਟ ਵਾਲੀ, ਹਾਈਡਰੋ ਬੂਸਟ, ਤੇ ਇਹ ਲਿਆਂਦੀ ਹੈ। ਤੇ ਇਹ ਆਪਾਂ ਨੂੰ ਜਿਹੜੀ ਮਿਲੀ ਨਹੀਂ ਸੀ ਕਾਸਟਕੋ ਤੇ, ਇਹਦੇ ਲਈ ਸਪੈਸ਼ਲ ਵਾਲਮਾਰਟ ਮੈਨੂੰ ਜਾਣਾ ਪਿਆ। ਤੇ ਇੱਕ ਲਿਆਂਦਾ ਮੈਂ ਹਾਈਲਾਈਟਰ ਰਿਮਲ ਦਾ ਲਿਆਂਦਾ ਵਾ। ਮੇਰੇ ਕੋਲ ਸਫੋਰਾ ਦਾ ਆਲਰੇਡੀ ਹੈਗਾ, ਬਟ ਉਹ ਇੰਨਾ ਵਧੀਆ ਵਰਕ ਨਹੀਂ ਕਰਦਾ। ਤੇ ਇਸ ਵਾਰ ਮੈਂ ਕਿਹਾ, ਅੱਗੇ ਮੈਨੂੰ ਲੋਰੀਅਲ ਦਾ ਬਹੁਤ ਵਧੀਆ ਲੱਗਦਾ ਸੀ, ਉਹ ਮੈਨੂੰ ਸ਼ੇਡ ਪਤਾ ਨਹੀਂ ਸੀ ਕਿਹੜਾ, ਤੇ ਮੈਂ ਫਿਰ ਕਿਹਾ ਚੱਲ ਇਸ ਵਾਰ ਰਿਮਲ ਦਾ ਟਰਾਈ ਕਰਦੇ ਹਾਂ। ਇੱਕ ਇਹ ਆ ਤੇ ਇੱਕ ਆਹ ਲਿਆਂਦੀ ਆਪਣੇ ਲਿਪ ਸ਼ੇਡ ਲੋਰੀਅਲ ਦੀ, ਤੇ ਨਵਾਂ ਹੀ ਲਿਪ ਸ਼ੇਡ ਲਿੱਤਾ, ਪਤਾ ਨਹੀਂ ਮੈਨੂੰ ਕੀ ਹੈ, ਕਿਉਂਕਿ ਸੀਲ ਪੈਕ ਸੀਗਾ ਤੇ ਆਪਾਂ ਖੋਲ ਨਹੀਂ ਸਕਦੇ ਸੀਗੇ। ਤੇ ਇੱਕ ਇਹ ਲਿੱਤਾ ਤੇ ਬਸ ਹੋਰ ਇੱਕ ਮੈਂ ਲਿਆਂਦਾ ਆ ਆਪਣਾ ਨਿਕਸ ਦਾ ਲਿਆਂਦਾ ਆ ਆਪਣਾ ਜਿਹੜਾ ਸੀ ਲਿਪ ਲਾਈਨਰ ਆ ਮੇਕਅਪ ਪ੍ਰੋਫੈਸ਼ਨਲ ਦਾ। ਤੇ ਆ ਮੈਂ ਚਾਰ ਪੰਜ ਚੀਜ਼ਾਂ ਲਿਆਂਦੀਆਂ ਮੇਕਅਪ ਦੀਆਂ। ਤੇ ਬਾਕੀ ਗਾਇਸ, ਆਪਾਂ ਕਰਦੇ ਹਾਂ ਅੱਜ ਦਾ ਵਲੌਗ ਵੀ ਇੱਥੇ ਡਨ। ਮਿਲਦੇ ਨੈਕਸਟ ਵਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਟਾਟਾ, ਬਾਏ ਬਾਏ ਸਾਰਿਆਂ ਨੂੰ।